ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਓ ਰੇਸ ਦੇ, ਰੇਸ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਝੋਨਾ ਲਾਉਣ। ਸ਼ਰਤ ਲੱਗੀ ਹੋਈ ਹੈ ਜੀ ਮੁੰਡਿਆਂ ਦੀ। ਬਸ ਬਸ, ਛੱਡ ਦੇ ਰੇਸ। ਦਿਖਾਉਂਦੇ ਜੀ ਤੁਹਾਨੂੰ ਹੁਣ ਅੱਗੇ ਚੱਲ ਕੇ। ਦਈਂ ਰੇਸ, ਰੇਸ ਦੇ, ਰੇਸ।
ਦੇ ਕੇ ਖਿੱਚ ਕੇ ਆਓ, ਦੇਖ ਨਵੀਂ ਨਹੀਂ।
ਕਿੱਥੇ ਲੈ ਗਏ? ਹੌਲੀ, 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 ਗਿਰ ਜੂਗੇ।
ਨਹੀਂ ਗਿਰਦੇ।
ਦਿਖਾਉਂਦੇ ਜੀ ਤੁਹਾਨੂੰ ਚੱਲ ਕੇ, ਮੁੰਡੇ ਝੋਨਾ ਲਾਉਂਦੇ ਆ। ਸ਼ਰਤ ਲੱਗੀ ਹੋਈ ਆ।
ਉਹ ਪਰਲੇ ਮੁੰਡੇ ਨਾਲ ਸ਼ਰਤ ਲੱਗੀ ਹੋਈ ਆ, ਲੱਲੂ ਨਾਲ।
ਆਹ ਦੇਖੋ ਜੀ, ਲੱਗਦਾ ਝੋਨਾ। ਚੱਲ, ਤੂੰ ਖੜਾ ਹੀ ਆ।
ਉਹ ਫੋਨ ਆਉਣਾ ਮੈਨੂੰ ਇੱਕ ਫੋਨ ਤੋਂ ਬਾਅਦ।
ਉਹ ਗਾਲ ਨਹੀਂ ਕੱਢਣੀ, ਬਲੌਗ ਆ।
कंपनी में पैसा नहीं मिलेगा।
ਦੇਖੋ ਜੀ, ਸ਼ਰਤ ਆ ਉਹ ਮੁੰਡੇ ਨਾਲ ਲੱਗੀ ਹੋਈ ਆ ਜੀ, ਤੇ ਝੋਨਾ ਲਾ ਰਹੇ ਆ। ਲੈ ਫੜ, ਬਣਾ ਵੀਡੀਓ, ਫਿਰ ਲਾ ਦਈਏ। ਇੱਧਰ ਇਹਨੂੰ ਤਾਂ ਹਾਲੇ ਫੋਨ ਆਉਣਾ ਜੀ।
ਉਹ ਪਹਿਲਾਂ ਲੱਲੂ ਦੂਏ ਨਾਲ ਖੰਡਾਉਣੀ ਦੀ ਆ। वो आ देखो कितनी ਛਿੱਤੀ ला रहा है, इसको कंपनी में से निकालना पड़ेगा।
ਕੰਪਨੀ ਦੀ ਬਹੁਤ ਸਾਰਾ ਲੇਬਰ ਵਾਲੇ।
आ जा,
ਆ ਜਾਓ, ਆ ਜਾਓ।
ਮੈਂ ਭਈਆਂ ਨਾਲ ਖੜਾ ਦੇਵਾਂ।
ਉਹ ਗਾਂ ਖੜਾਇਆ ਜਾ ਕੇ।
ठीक है, ठीक है शंकर भैया, ऐसे ही काम चलेगा।
ਚੱਕੋ ਜੀ। ਉਹ ਸਾਡਾ ਠੇਕੇਦਾਰ ਜਿਹੜਾ ਲਾ ਕੇ ਵੱਟ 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 ਤੇ ਲੱਗਿਆ, ਉਹ ਠੇਕੇਦਾਰ ਆ ਜੀ ਸਾਡਾ ਲੱਲੂ ਰਾਮ। ਉਹਦੇ ਨਾਲ ਸੰਪਰਕ ਕਰਿਓ ਅਗਲੀ ਵਾਰ। ਆਹ ਦੋ ਲੇਬਰ ਵਾਲੇ ਹੋਰ ਆ ਗਏ ਜੀ। ਆਹ ਬੰਦੇ ਨਵੇਂ ਭਰਤੀ ਕਰੇ ਆ ਜੀ ਸਾਡੀ ਲੇਬਰ 'ਚ। ਆਹ ਦੋ ਬੰਦੇ ਆ ਜੀ।
ਇੱਕ ਬੰਦਾ ਵਧੀਆ ਲਾਉਂਦਾ, ਉਹ ਸਿਰੇ ਵਾਲਾ।
ਉਹ ਠੇਕੇਦਾਰ ਆ। ਆਹ ਠੇਕੇਦਾਰ ਆ ਸਾਡਾ ਲੱਲੂ ਰਾਮ। ਨਾ ਨਾ, ਲੱਲੂ ਰਾਮ। ਹੈਂ?
ਉਹ ਇਹਨੇ ਕਿੰਨੀ ਨੇੜੇ ਲਾਈ ਆ।
ਰੇ ਵੀ ਪਾਉਣਾ। ਆਉਣਾ ਪਾਈ ਜਾਈ ਰੇ।
ਇਹਨਾਂ ਨੂੰ ਸਿਖਾਉਣਾ ਪੈਣਾ ਇਹ। ਕਹਿੰਦੇ ਸ਼ਰਤ ਲਾਉਣੀ ਆ, ਉਹਨੇ ਸ਼ਰਤ ਲਾਈ ਆ, ਕਹਿੰਦਾ ਲਾ ਨਹੀਂ ਸਕਦੇ।
ਕੌਣ ਕਹਿੰਦਾ ਲਾ ਨਹੀਂ ਸਕਦੇ?
ਕਿੰਨੇ ਪੈਸੇ ਦਊਗਾ ਉਹ ਫਿਰ?
ਢਾਬੇ ਤੇ ਦੋ ਪੀਜ਼ੇ ਆਉਣੇ ਆ। ਤਾਂ ਹੀ ਤਾਂ ਤੁਸੀਂ ਲਾਉਂਗੇ।
ਭੈਣ ਦੇ 1000 ਰੁਪਏ ਜੇ ਪੈ ਜਾਣੀ, ਇੰਨੀ ਤਾਂ ਉਹਨੂੰ ਕਿਨਾਲੇ ਪਈਆਂ ਨੇ। ਤੇ ਲਓ ਜੀ, ਉਹ ਦੋ ਲਾਈਨਾਂ ਫਾਸਟ ਜਾ ਰਹੀਆਂ। ਉਹਨੇ ਤਾਂ ਕੰਮ ਕਰਿਆ ਹੋਇਆ ਜੀ ਭਈਆਂ ਨਾਲ, ਇੱਕ ਨੇ ਤਾਂ ਜੀ। ਅੱਧੀ ਕੁ ਲੱਗ ਗਈ, ਅੱਧੀ ਕੁ ਰਹਿ ਗਈ। ਕਿਤੇ ਕਿਤੇ ਡੱਕਾ ਤਾਂ ਨਹੀਂ ਲੱਗਦਾ, ਕੱਦੂ ਵੀ ਹੁਣੇ ਹੋਇਆ।
ਐਨ ਪੂਰੀ ਸੰਘਣੀ ਜੀਰੀ ਲੱਗ ਰਹੀ ਹੈ ਜੀ। ਕੰਟੈਕਟ ਕਰ ਸਕਦੇ ਹੋ, ਪਰ ਸ਼ਰਤ ਮਹਿੰਗੀ। ਆਹ ਦੇਖੋ ਨੱਚਦੇ ਜੀ, ਲੇਬਰ ਨਾਚ ਰਹੀ ਹੈ। ਓ ਜਿਆਦਾ ਲੇਬਰ ਨੱਚ ਰਹੀ ਹੈ, ਭੰਗੜਾ ਪਾ ਰਹੀ ਹੈ।
ਓ ਤੇਜਸ ਨਾਚ ਰਿਹਾ, ਤੇਜਸ। ਓ ਤੇਜਸ।
ਕਿਵੇਂ ਆ ਵੇ, ਦੱਸ ਦੇ, ਟੈਕਨੋਲੋਜੀ ਆ। ਪਨੀਰੀ ਤੇ ਚੱਕ ਲੈ ਜਾ ਕੇ।
ਓਏ ਡੱਕੇ ਮੰਗਦਾ।
ਓਏ ਕੱਛਾ ਵੀ ਉਹਦੇ ਵਾਂਗੇ ਪਾਇਆ ਹੋਇਆ ਇਹਨੇ ਤਾਂ।
ਤੇਜਸ ਵਾਲਾ ਕੱਛਾ ਦੇਖ।
ਦੇਖੋ ਜੀ, ਲੇਬਰ ਲੱਗੀ ਹੋਈ ਆ ਆਪਣੀ। ਸ਼ਰਤ, ਇਹ ਸ਼ਰਤ ਕੁਛ ਵੀ ਕਰਾ ਸਕਦੀ ਆ।
ਸ਼ਰਤ ਕੁਛ ਵੀ ਕਰਾ ਸਕਦੀ।
ਓਏ ਇੱਧਰ ਵੱਟ ਪਰ ਨੂੰ ਆ ਜਾਓ। ਸ਼ਰਤ ਲੱਗੀ ਆ ਜੀ। ਆ ਹਲੇ ਹੁਣੇ ਸੁਹਾਗਾ ਫੇਰਿਆ। ਆਹ ਦੇਖੋ ਟਰੈਕਟਰ ਕੱਢਿਆ ਹੋਇਆ ਤਾਜ਼ਾ ਤਾਜ਼ਾ ਹੀ। ਬਾ ਹੁਣੇ ਲੱਗ ਗਏ ਲਾਉਣ।
ਆਹ ਦੇਖ, ਕਾਲਾ ਮੈਂ ਪਤਾ ਨਹੀਂ ਕਿੱਡੀ ਕੁ ਫਾਟ ਲਈ ਜਾਂਦਾ।
ਉਹ ਨਹੀਂ, ਆ ਇਹਨੇ ਲਾਈ ਹੋਈ ਆ। ਆਹ ਉੱਥੇ।
ਉਹ ਮੇਰੀ ਫਾਂਟ ਟੇਢੀ ਗਈ ਹੋਈ ਆ।
ਇਹਦੀ ਫਾਂਟ ਤਾਂ ਦੇਖ ਕਿਵੇਂ ਜਾਂਦੀ ਆ।
ਕਿਆ ਕਹਿੰਦਾ ਤਾ?
ਇਹ ਸ਼ਰਤ ਕੁਛ ਵੀ ਕਰਾ ਸਕਦੀ ਆ। ਇਹ ਸਾਡੇ ਏਰੀਏ 'ਚ ਕੁਛ ਵੀ ਹੋ ਸਕਦਾ ਹੈਗਾ। ਕਾਹਦਾ?
ਸੱਚੀ ਉਹ ਗੱਲ ਹੋ ਗਈ ਵੀ ਸੁਖਮਨ ਦਾ ਫੋਟੋ ਉਤਾਰਨੇ ਵਾਲੀ ਹੈ।
ਬਸ ਫਿਰ ਅਸੀਂ ਯਾਦਗਾਰ ਲਈ ਵਲੌਗ ਵੀ ਬਣਾਈਦਾ।
ਸੁਖਮਨ ਦਾ ਫੋਟੋ ਹੀ ਉਤਾਰੂਗਾ ਅੱਜ।
ਆਹ ਦੇਖ ਲੈ, ਫਾਂਟ ਉੱਥੇ ਤੱਕ ਲੱਗੀ ਹੋਈ ਆ। ਆਹ ਦੇਖ ਇੱਧਰ ਵਾਲੀ ਪ੍ਰਦੀਪ ਤੇ।
ਲਾ ਦੂੰਗੇ ਹੁਣ ਤਾਂ 2 ਘੰਟੇ।
ਉਹ ਜ਼ਿਆਦਾ ਐਕਸਪੀਰੀਅੰਸ ਆ।
ਘੰਟੇ ਥੋੜੀ ਦੇ ਲੂੰਗੇ ਫਿਰ ਤਾਂ ਕੰਮ ਹੈ। ਹੈਂ? ਘੰਟੇ ਕੁ ਦਾ ਹੀ ਕੰਮ ਆ ਫਿਰ। ਘੰਟੇ ਦੇ ਨਿਬੇੜ ਦੇਣਾ।
ਨਿਬੜ ਜੂਗਾ ਘੰਟੇ 'ਚ।
ਖਿੱਚ ਦੋ।
ਉਹ ਸਾਡਾ ਉਹ ਬੰਦਾ ਬਾਹਲਾ ਟ੍ਰੇਨਡ ਆ ਜਿਹੜਾ ਉਹ ਪਿੱਛੇ ਫਿਰਦਾ, ਉਹਦੀ ਫਾਂਟ ਸਭ ਤੋਂ ਮੂਹਰੇ ਜਾਂਦੀ ਆ। ਡੱਕਾ।
ਉਹ ਤੇਜਸ।
ਓ ਸ਼ੰਕਰ।
ਉਹ ਸਾਲਾ ਤੇਜਸ ਹੀ ਨਹੀਂ ਹਟਦਾ।
ਕੱਛਾ ਵੀ ਦੇਖ ਲਾ, ਉਹਨੇ ਉਹੋ ਜਿਹਾ ਹੀ ਪਾਇਆ ਹੋਇਆ।
ਤੇਜਸ ਨਾਲ ਦਾ ਹੀ।
ਗੋਡਿਆਂ ਦੇ ਥੱਲੇ। ਜਮਾ ਹੀ ਉਹਦੇ ਵਰਗਾ ਹੀ ਲੱਗਦਾ ਹੈ ਵੀ, ਮਿੱਡਾ ਜਿਹਾ, ਉਹ ਵੀ ਛੋਟਾ ਜਿਹਾ ਹੀ ਆ। ਚਲੋ ਜੀ, ਲਾ ਦਈਏ ਹੁਣ ਆਪਾਂ ਵੀ ਆਪਣੀ ਫਾਂਟ ਸਿਰੇ। ਇੱਧਰ ਮਿਲੋ ਮੁੰਡੇ ਨੂੰ।
ਹਾਂ ਫਿਰ।
ਤੇਰੀ ਸ਼ਰਤ ਨੇ ਦੇਖ ਲਾ, ਨਵੀਂ ਦੀ ਜੀਰੀ ਲਵਾਤੀ। ਨਵੀਂ, ਇਹਦੀ ਸ਼ਰਤ ਨੇ ਜੀਰੀ ਲਵਾਤੀ।
ਅਸੀਂ ਸਲਾਹ ਪਹਿਲਾਂ ਕਰੀ ਤੀ।
ਫੇਰ ਉਧਰਲੇ 3 ਕਿੱਲਿਆਂ ਦੀ ਵੀ ਲਾ ਲਓ ਸ਼ਰਤ, ਸਵੇਰ ਸ਼ਾਮ ਲਾਇਆ ਕਰੂੰਗੇ 2-2 ਘੰਟੇ।
ਅੱਧੀ ਲੇਬਰ ਭਾਜੂ।
ਆਪੇ ਆ ਗਏ ਬਾਈ, ਆਪਣੀ ਆਈ ਪਰ ਆ ਗਏ ਹੁਣ ਤਾਂ ਇਹ।
ਦਿਹਾੜੀ ਦਾ 1.5 ਕੁ ਕਿੱਲਾ ਪੱਕਾ ਹੈ।
ਦੋ ਲਾ ਦੇ ਕਰੂੰਗੀ।
ਜੇ ਸਾਜਰੇ 5 ਵਜੇ ਲੱਗੀ ਏ।
ਗੱਲ ਪੱਕੀ ਆ, 8-9 ਵਜੇ ਤੱਕ ਤਾਂ ਠੀਕ ਹੈ।
ਹੁਣ ਤਾਂ ਮੌਸਮ ਵੀ ਠੰਡਾ ਹੀ ਦੱਸਿਆ ਹੋਇਆ।
ਯਾਰ, ਵੱਟ ਪਰ ਪਿਆ ਦਿਹਾੜੀ ਦਾ।
ਨਹੀਂ, ਨਹੀਂ, ਆਪਾਂ ਤਾਂ ਕਿੱਲੇ ਦੀ ਸ਼ਰਤ ਯਾਰ ਲੈ ਕੇ ਸੰਗਣੀ।
ਫੇਰ ਬੰਦੇ ਵੀ ਪੰਜਾਬੀ ਆ। ਬਹੁਤ ਮਾਲ ਖਾ ਕੇ ਲੱਗਿਆ ਹੋਇਆ। ਦਈਂ ਵੀਰੇ ਪਾਣੀ।
ਚਲਾ ਦੇ ਇਹਨੇ। ਚਾਹ ਪੀਉਂਗੇ?
ਹਾਂ, ਚਾਹ ਮੰਗਾ ਲਾ, ਚਾਹ ਮੰਗਾ ਲਾ, ਚਾਹ।
ਉਹ ਤੇਜਸ ਨੂੰ ਪੁੱਛ ਲਾ।
ਸਾਲਾ ਸੱਚੀ ਓ ਬਿਹਾਰੀ ਲੱਗਦਾ ਉਹ ਤਾਂ। ਇੱਧਰ ਆ ਬੰਦਾ ਜੀ ਸਾਡਾ ਲਾਣੇਦਾਰ।
ਆ ਭੈਣ ਚੋਦ ਇੱਥੇ ਕਿਉਂ ਰੱਖੀ ਆ ਪਨੀਰੀ?
ਜੀਰੀ ਦੇਖੋ, ਐਨ ਘੈਂਟ ਲਾਉਂਦਾ ਪੂਰੀ।
ਕਿਆ ਸ਼ਾਮ ਤੱਕ ਲੱਗ ਜੂਗੀ?
ਰੇਟ ਵੀ ਦੱਸ ਦੇ, 7000।
ਦੱਸ ਦੇ, ਕੈ ਰੁਪਏ ਕਿੱਲਾ?
7000 ਹੈ।
ਆ ਲਾਣੇਦਾਰ ਆ ਸਾਡਾ ਜੀ। ਉਹ ਮੈਂ ਕਿਹਾ ਵੀਡੀਓ ਭਈਆ ਬਣਾਈ ਸੀ, ਦੇਖੂੰਗਾ ਕਿੰਨੇ ਟਾਈਮ ਤੇ ਲੱਗੇ ਤੇ। ਅੱਧਾ ਲੱਗ ਗਿਆ ਜੀ, ਅੱਧਾ ਰਹਿ ਗਿਆ।
ਆਹ ਦੇਖੋ।
ਚਲੋ ਜੀ, ਹੁਣ ਪੀਣਾ ਹੈ ਤਾਂ ਆਪਾਂ ਚਾਹ।
ਉਹ ਦੁਬਾਰਾ ਫੇਰ ਲੈ ਗਏ ਉੱਥੇ ਤੱਕ।
ਅੱਧ ਤੋਂ ਵੱਧ ਲੱਗ ਗਈ।
ਇੱਕ ਲਾ ਕੇ ਮੁੜ ਕੇ ਦੂਈ ਵੀ ਲੈ ਗਏ।
ਅੰਕਲ ਦੇਖੋ, ਬਾਹਰ ਡੱਕੇ ਰਹਿੰਦੇ ਆ ਚਾਰ ਮੇਰੇ।
ਅੱਧ ਤੋਂ ਵੱਧ ਲੱਗ ਗਈ। ਇੱਧਰ ਆ ਜੀ ਸਾਡਾ ਲੰਬੜਦਾਰ। ਕਿਆ ਰੇਟ ਆ?
ਲੰਬੜਦਾਰ ਫੁੱਦੂ।
6000।
6000। ਸਾਲੇ ਤੂੰ ਰੇਟ ਘਟਾਈ ਜਾਂਦਾ।
ਲੰਬੜਦਾਰ ਫੁੱਦੂ।
ਉਹਦਾ ਉਹ ਤੇ ਖੜਾ।
ਲੰਬੜਦਾਰ ਫੁੱਦੂ।
ਭੈਣ ਦੇ ਦੇ ਸਨੈਪਾਂ, ਸਨੈਪਾਂ, ਇੰਨੀਆਂ ਸਨੈਪਾਂ।
ਦੇਖੋ ਜੀ, ਇਹ ਤਾਂ ਮੌਸਮ ਉਹ ਕਰਦਾ ਥੋੜਾ ਜਿਹਾ ਗੜਬੜੀ।
ਇਹ ਲੰਬੜਦਾਰ ਆ।
ਤੇ ਲਓ ਜੀ, ਇੱਧਰ ਤਾਂ ਨਿਬੜ ਚੱਲਿਆ ਕੰਮ। ਆਹ ਰਹਿ ਗਿਆ ਬਸ ਇੰਨਾ ਕੁ ਸਗੋਂ, ਬਾਕੀ ਤਾਂ ਲੱਗ ਗਈ। ਆਪਾਂ ਪੀ ਰਹੇ ਹਾਂ ਠੰਡਾ, ਇਹ ਤਾਂ ਪੀ ਕੇ ਹੁਣ ਦੁਬਾਰਾ ਲੱਗ ਗਏ। ਦਿਖਾਉਂਦੇ ਹਾਂ ਤੁਹਾਨੂੰ ਬਾਅਦ ਵਿੱਚ, ਮਿਲਦੇ ਹਾਂ, ਕਰ ਦਈਏ ਕਲੀਅਰ। ਲਓ ਜੀ, ਲੰਬੜਦਾਰ ਸਾਹਿਬ ਨੇ ਕਰਤਾ ਕੰਪਲੀਟ। ਦੱਸੋ ਫਿਰ ਕਿਵੇਂ ਲੱਗ ਰਿਹਾ ਸਰੀਰ, ਠੀਕ ਆ? ਐਨ ਓਕੇ?
ਸਾਈ ਫੜ ਅਗਲੀ, ਅਗਲੀ ਸਾਈ ਫੜ।
ਉਹ ਤਾਂ ਤੈਂ ਫੜਨੀ ਆ ਹੁਣ।
ਬਸ ਫਾਂਟ ਇੱਕ ਨੀ ਸਿਰੇ ਲਾਈ, ਫੜ ਅਗਲੀ ਸਾਈ ਤੈਂ।
ਬਸ ਜਾ ਬਹਿ ਜਾ।
ਦੇਖੋ ਜੀ, ਕਰਤਾ ਕੰਪਲੀਟ, ਸ਼ਰਤ ਪੂਰੀ ਕਰ ਦਿੱਤੀ ਏ। ਲਾਤਾ ਜੀ ਪੂਰਾ, ਹੋ ਗਏ ਵਿਹਲੇ ਹੁਣ।
ਤੇਰਾ ਤਾਂ ਪਤਾ ਅਗਲੇ ਸਾਲ ਛੱਡ ਦੂੰ ਮੁੜ। ਆਹ ਦੇਖ ਸਾਲੇ ਪੁੱਠੇ ਕੰਮ ਕਰ।
ਉਹ ਗਿਰ ਜਾਣੇ।
ਗਿਰ ਜਾਣੇ ਨੇ ਤਾਂ ਫਿਰ।
ਉਹ ਪਰੇ ਚਾਚੇ ਨਾਲ ਦੀ ਆ।
ਪਰੇ ਆ ਉਹ ਤਾਂ।
ਰਹਿਣ ਦੇ, ਉਹਨੇ ਗਾਲਾਂ ਕੱਢਣ ਤੇ ਨਹੀਂ ਹਟਣ ਨਾਲ, ਤੈਨੂੰ ਪਤਾ ਹੈ। ਪ੍ਰਸ਼ਾਦ ਮਿਲੂਗਾ ਫਿਰ।
ਯਾਰ ਦੇ ਦੇ ਲੋਰ ਪ੍ਰਦੀਪ, ਹਟ ਜਾ।
ਯਾਰ ਤੂੰ ਇਹਨੂੰ ਕਾਹਦੇ ਲੰਬੜਦਾਰ ਨੂੰ ਤੰਗ ਕਰੀ ਜਾਂਦਾ ਸਾਡੇ ਨੂੰ?
ਇਹਨੂੰ ਪੁੱਛ।
ਆ ਵਿਚਾਰੇ ਦੇ ਨਾਸੀ ਧੂਆਂ ਕੱਢਿਆ ਹੋਇਆ ਤੁਸੀਂ ਨੇ।
ਓ ਯਾਰ ਹਟ ਜਾ।
ਲੈ ਦੱਸ ਲੈ, ਹੈਂ? ਤੇਰੇ ਨਾਲੇ ਪੰਗੇ ਲੈਂਦਾ। ਚਲੋ ਜੀ, ਰੈਸਟ ਕਰ ਲਈਏ ਹੁਣ।
ਉਹਨੂੰ ਕਹਿ ਖਾਣਾ ਖੂਣਾ ਬਣਾ ਲੈ।
ਲਓ ਜੀ, ਕਰਤੀ ਸਮਾਪਤੀ। ਇੱਧਰ ਹਾਲਾਤ ਦੇਖੋ ਸਾਡੇ, ਬਸ ਇਧਰ ਚਾੜ੍ਹਿਆ, ਯਾਨੀ ਕਿ ਸ਼ਰਤ ਕੰਪਲੀਟ ਕਰਤੀ ਜੀ ਬੰਦਿਆਂ ਦੀ। ਆਹ ਦੇਖੋ ਜਾਂਦੇ ਇੱਧਰ ਪਿੱਛੇ ਆਉਂਦੇ ਆ।
ਆਹ ਦੇਖ ਕਿਵੇਂ ਦੇਖਦਾ ਬੈਠਾ।
ਐਨ ਕਰਤਾ ਜੀ ਓਕੇ, ਲਾ ਤੀ ਜੀਰੀ। ਅਸੀਂ ਆਪਣੇ ਖੂੰਜੇ ਲਾਏ ਨਹੀਂ, ਅਸੀਂ ਸ਼ਰਤ ਚ ਆ ਕੇ ਜੀਰੀ ਲਾਤੀ।
ਆਹ ਦੇਖੋ ਜੀ, ਬੰਦੇ ਜਾਂਦੇ ਆਪਣੇ। 2 ਘੰਟੇ 'ਚ ਜੀਰੀ ਲੱਗ ਗਈ। ਕਿੰਨੀ? 2 ਕਨਾਲਾਂ ਦੀ, ਢਾਈ ਦੀ?
ਲੱਗੇ ਆ, 2.5 ਕਨਾਲਾਂ ਦੀ।
2.5 ਕਨਾਲਾਂ ਦੀ ਆ ਜੀ, 2 ਘੰਟੇ ਲੱਗੇ ਨੇ। ਸ਼ਰਤ ਤਾਂ ਅਸੀਂ ਫਿਰ ਚੱਕ ਦਿੰਦੇ ਆ, ਸ਼ਰਤ ਵਾਲਾ ਕੰਮ ਤਾਂ ਅਸੀਂ ਸਿਰੇ ਲਾ ਕੇ ਛੱਡਦੇ ਆ ਜੀ ਫਿਰ। ਚਲੋ ਜੀ, ਮਿਲਦੇ ਹੁਣ ਤੁਹਾਨੂੰ ਬਾਅਦ ਵਿੱਚ। ਨਾ ਸੋਚਿਆ।
ਸ਼ਾਮ ਨੂੰ।
ਸ਼ਾਮ ਨੂੰ।
ਚੱਕ ਦਾ ਕੰਮ।